ਬਿਲਕੁਲ ਬਹੁਤ ਖੂਬਸੂਰਤੀ ਦੇ ਨਾਲ Tattoo ਬਣਾ ਰਿਹਾ। ਇਹ ਨਹੀਂ ਕਿ ਫ੍ਰੀ ਦੇ ਵਿੱਚ ਬਣਾ ਰਹੇ ਨੇ ਤਾਂ ਜਲਦੀ ਜਲਦੀ 'ਚ ਕੁਝ ਵੀ ਬਣਾਤਾ, ਨਹੀਂ, ਬਿਲਕੁਲ ਬਾਰੀਕੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਕਿ ਕਿੰਨੀ ਬਾਰੀਕੀ ਦੇ ਨਾਲ ਸ਼੍ਰੀ ਰਾਮ ਜੀ ਦਾ ਮੰਦਿਰ ਵੀ ਨੀਚੇ ਬਣਾਇਆ ਹੈ, ਹਨੂਮਾਨ ਜੀ ਵੀ ਬਣਾਏ ਨੇ, ਰਾਮ ਜੀ ਬਣਾਏ ਨੇ, ਕਿੰਨੀ ਖੂਬਸੂਰਤੀ ਦੇ ਨਾਲ Tattoo ਬਣਾਇਆ ਜਾ ਰਿਹਾ ਹੈ। ਤੇ ਤੁਹਾਨੂੰ ਕਦ ਕਿੱਦਾਂ ਪਤਾ ਲੱਗਿਆ ਸੀ ਕਿ ਇਹ Tattoo ਬਣਾ ਰਹੇ ਨੇ, ਫ੍ਰੀ ਦੇ ਵਿੱਚ Tattoo ਬਣਾ ਰਹੇ?
ਐਕਚੁਅਲੀ ਅਸੀਂ Tattoo ਨਾ ਹਫ਼ਤੇ ਕੁ ਪਹਿਲਾਂ ਡਿਸਾਈਡ ਕੀਤਾ ਹੋਇਆ ਸੀਗਾ। ਮੇਰਾ ਇੱਕ ਫਰੈਂਡ ਹੈਗਾ, ਉਸਨੇ ਮੌਰੀ ਡਿਜ਼ਾਈਨ 'ਚੋਂ Tattoo ਕਰਾਉਣਾ ਸੀਗਾ ਆਪਣੀ ਫੋਰ ਆਰਮ 'ਤੇ। ਅਤੇ ਆਹ ਭਾਅ ਜੀ ਮੇਰੇ ਫਰੈਂਡ ਦੇ ਅੱਗੋਂ ਕਲੋਜ਼ ਫਰੈਂਡ ਹੈਗੇ ਆ, ਅਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ Tattoo ਬਣਾ ਰਹੇ ਨੇ।
ਕਿੰਨੇ ਦਿਨ ਲਈ ਇਹ ਤੁਸੀਂ ਬਣਾ ਰਹੇ ਹੋ ਫ੍ਰੀ ਰਾਮ ਜੀ ਦੇ Tattoo?
Ma'am, ਇਹ ਇੱਕੀ ਤਰੀਕ ਤੋਂ ਲੈ ਕੇ ਬਾਈ ਤੇ ਤੇਈ ਤਰੀਕ ਤੱਕ ਆਪਾਂ ਤਿੰਨ ਦਿਨ ਤੱਕ ਬਣਾਉਣੇ ਆ, ਠੀਕ ਆ। ਹੁਣ ਤੱਕ ਮੇਰੀਆਂ ਆਪਣੀਆਂ ਵੀਹ ਪੱਚੀ ਬੁਕਿੰਗ ਹੋ ਚੁੱਕੀਆਂ ਨੇ, ਠੀਕ ਆ।
ਠੀਕ ਹੈ।
ਤੇ ਬਾਕੀ ਆਪਣਾ ਹਜੇ ਇਹ ਪਹਿਲਾ Tattoo ਬਣ ਰਿਹਾ। ਰਾਮ ਮੰਦਿਰ ਦੀ ਹਰ ਬੰਦੇ ਨੂੰ ਖੁਸ਼ੀ ਆ, ਸਭ ਨੂੰ ਬਹੁਤ ਖੁਸ਼ੀ ਆ, ਤੇ ਉਹਦੇ ਲਈ ਆਪਾਂ ਹਰ ਬੰਦਾ ਆਪਣੇ ਆਪਣੇ ਹੈ ਨਾ ਲੈਵਲ 'ਤੇ ਜੋ ਵੀ ਕੁਛ ਕਰ ਸਕਦਾ ਤੇ ਉਹਦੇ ਲਈ ਆਪਾਂ ਕਰ ਰਹੇ ਹਾਂ।
ਹੂੰ
ਤੇ ਮੈਂ Tattoo artist ਹਾਂ, ਤੇ ਮੈਂ ਸੋਚਿਆ ਸੀਗਾ ਚੱਲ ਮੈਂ ਥੋੜ੍ਹੇ ਬਹੁਤ Tattoo design ਹੈ ਨਾ ਕਰਕੇ ਤੇ ਉਹ ਫ੍ਰੀ ਦੇ ਵਿੱਚ ਬਣਾਉਂਗਾ, ਤੇ ਮੈਂ ਉਹ ਬਣਾ ਰਿਹਾ। Tattoo ਦੇ ਮੈਮ ਪ੍ਰਾਈਸ ਜਿਹੜੇ ਹੁੰਦੇ ਨੇ ਵਰਕ 'ਤੇ ਡਿਪੈਂਡ ਕਰਦਾ ਕਿ ਉਹਦਾ ਵਰਕ ਕਿੰਨਾ ਕੁ ਨਾ। ਆਪਣਾ ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਆ, ਠੀਕ ਹੈ, ਤੇ ਕਈ Tattoo ਲੱਖਾਂ ਦੇ ਵਿੱਚ ਵੀ ਹੁੰਦੇ ਨੇ। ਬਾਕੀ ਡਿਜ਼ਾਈਨ ਦੇ ਉੱਪਰ ਡਿਪੈਂਡ ਕਰਦਾ। ਹੁਣ ਤੱਕ ਜਿਹੜੇ ਮੈਂ ਬਣਾ ਰਿਹਾ ਡਿਜ਼ਾਈਨ, ਇਹ ਪੰਦਰਾਂ ਵੀਹ ਹਜ਼ਾਰ ਵਾਲੇ ਡਿਜ਼ਾਈਨ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਤਾਂ ਸ਼੍ਰੀ ਅਯੋਧਿਆ ਧਾਮ ਦੇ ਵਿੱਚ ਜੋ ਰਾਮ ਮੰਦਿਰ ਬਣਾਇਆ ਜਾ ਰਿਹਾ ਹੈ, ਉਸ ਦੀ ਖੁਸ਼ੀ ਹਰ ਕਿਸੇ ਨੂੰ ਹੈ, ਪੂਰੀ ਦੁਨੀਆ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਹੈ। ਪਰ ਅੱਜ ਜਿਹੜੇ ਨੌਜਵਾਨ ਦੇ ਨਾਲ ਤੁਹਾਨੂੰ ਅੱਜ ਮਿਲਵਾਵਾਂਗੇ ਅਸੀਂ, ਉਸ ਦਾ ਜੋ ਖੁਸ਼ੀ ਹੈ ਉਹ ਜ਼ਾਹਿਰ ਕਰ ਰਿਹਾ, ਕਿਸ ਤਰੀਕੇ ਦੇ ਨਾਲ ਉਹ ਆਪਣੀ ਖੁਸ਼ੀ ਜ਼ਾਹਿਰ ਕਰ ਰਿਹਾ, ਉਸ ਨੂੰ ਦੇਖ ਕੇ ਤੁਸੀਂ ਹੈਰਾਨ ਹੋਵੋਗੇ, ਖੁਸ਼ ਹੋਵੋਗੇ। ਤਾਂ ਸਭ ਤੋਂ ਪਹਿਲਾਂ ਕੁਝ ਨਾ ਕਹਿੰਦੇ ਹੋਏ, ਕੁਝ ਨਾ ਦੱਸਦੇ ਹੋਏ, ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈਗਾ ਮੈਮ ਅਕਸ਼ੇ, ਲੁਧਿਆਣਾ Tattoo Studio ਤੋਂ।
ਠੀਕ ਹੈ, ਠੀਕ ਹੈ। ਤਾਂ ਸਰ, ਕਦੋਂ ਤੋਂ ਬਣਾ ਰਹੇ ਹੋ ਤੁਸੀਂ Tattoo?
ਮੈਂ ਮੈਮ ਸੱਤ ਅੱਠ ਸਾਲ ਤੋਂ ਬਣਾ ਰਿਹਾ। ਹਾਂਜੀ
ਤਾਂ ਸਿਰਫ ਅਸੀਂ ਹੁਣ ਇਹ ਦੇਖਿਆ ਕਿ ਤੁਸੀਂ ਬਣਾ ਰਹੇ ਹੋ Tattoo, ਸਿਰਫ ਸ਼੍ਰੀ ਰਾਮ ਜੀ ਦੇ Tattoo ਬਣਾ ਰਹੇ ਹੋ, ਤਾਂ ਇਸ ਦੇ ਪਿੱਛੇ ਕੁਝ ਖਾਸ ਕੀ ਸੋਚਿਆ ਤੁਸੀਂ ਕਿ ਇਸ ਦੇ ਬਾਰੇ ਸਾਨੂੰ ਦੱਸੋਗੇ, ਤੁਹਾਡੇ ਦਿਮਾਗ 'ਚ ਕੀ ਆਇਆ?
ਹਾਂਜੀ ਮੈਮ ਦੇਖੋ, ਰਾਮ ਮੰਦਿਰ ਦੀ ਹਰ ਬੰਦੇ ਨੂੰ ਖੁਸ਼ੀ ਆ, ਸਭ ਨੂੰ ਬਹੁਤ ਖੁਸ਼ੀ ਆ, ਤੇ ਉਹਦੇ ਲਈ ਆਪਾਂ ਹਰ ਬੰਦਾ ਆਪਣੇ ਆਪਣੇ ਹੈ ਨਾ ਲੈਵਲ 'ਤੇ ਜੋ ਵੀ ਕੁਛ ਕਰ ਸਕਦਾ ਤੇ ਉਹਦੇ ਲਈ ਆਪਾਂ ਕਰ ਰਹੇ ਹਾਂ। ਤੇ ਮੈਂ Tattoo artist ਹਾਂ, ਤੇ ਮੈਂ ਸੋਚਿਆ ਸੀਗਾ ਚੱਲ ਮੈਂ ਥੋੜ੍ਹੇ ਬਹੁਤ Tattoo design ਹੈ ਨਾ ਕਰਕੇ ਤੇ ਉਹ ਫ੍ਰੀ ਦੇ ਵਿੱਚ ਬਣਾਉਂਗਾ, ਤੇ ਮੈਂ ਉਹ ਬਣਾ ਰਿਹਾ।
ਠੀਕ ਹੈ, ਫ੍ਰੀ ਬਣਾ ਰਹੇ ਹੋ ਤੁਸੀਂ Tattoo, ਮਤਲਬ ਕਿੰਨੀ ਕੁ ਰੇਂਜ ਤੱਕ ਤੁਸੀਂ ਹੁਣ ਤੱਕ Tattoo ਬਣਾ ਸਕਦੇ ਹੋ? ਕੀ ਪ੍ਰਾਈਸ ਹੁੰਦਾ ਮੈਕਸਿਮਮ?
Tattoo ਦੇ ਮੈਮ ਪ੍ਰਾਈਸ ਜਿਹੜੇ ਹੁੰਦੇ ਨੇ, ਵਰਕ 'ਤੇ ਡਿਪੈਂਡ ਕਰਦਾ ਕਿ ਉਹਦਾ ਵਰਕ ਕਿੰਨਾ ਕੁ ਹੈ ਨਾ।
ਹੂੰ
ਆਪਣਾ ਦੋ ਹਜ਼ਾਰ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਆ, ਠੀਕ ਹੈ, ਅਤੇ ਕਈ Tattoo ਲੱਖਾਂ ਦੇ ਵਿੱਚ ਵੀ ਹੁੰਦੇ ਨੇ। ਬਾਕੀ ਡਿਜ਼ਾਇਨ ਦੇ ਉੱਪਰ ਡਿਪੈਂਡ ਕਰਦਾ। ਹੁਣ ਤੱਕ ਜਿਹੜੇ ਮੈਂ ਬਣਾ ਰਿਹਾ ਡਿਜ਼ਾਇਨ, ਇਹ ਪੰਦਰਾਂ ਵੀਹ ਹਜ਼ਾਰ ਵਾਲੇ ਡਿਜ਼ਾਇਨ ਨੇ।
ਠੀਕ ਹੈ।
ਹਾਂਜੀ।
ਤਾਂ ਮਤਲਬ ਲੱਖਾਂ ਦਾ ਵੀ ਕੋਈ ਹੋਊਗਾ ਡਿਜ਼ਾਈਨ, ਮਤਲਬ ਅੱਜ ਤੁਸੀਂ ਸ਼੍ਰੀ ਰਾਮ ਜੀ ਦੇ ਜੋ Tattoo ਬਣਾ ਰਹੇ ਹੋ, ਲੱਖਾਂ ਤੱਕ ਵੀ ਪ੍ਰਾਈਸ ਹੋਊਗਾ, ਪਰ ਤੁਸੀਂ ਹੁਣ ਫ੍ਰੀ ਦੇ ਵਿੱਚ Tattoo ਬਣਾ ਰਹੇ ਹੋ।
ਦੇਖੋ ਮੈਮ, ਅਸਲ ਦੇ ਵਿੱਚ ਜਿਹੜਾ ਸਾਡੇ ਸਮਾਨ ਦੇ ਹੈ ਨਾ ਪੈਸੇ ਹੁੰਦੇ ਆ, ਉਹ ਇੰਨੇ ਨਹੀਂ ਹੁੰਦੇ, ਬਾਕੀ ਸਾਡੀ ਮਿਹਨਤ ਹੁੰਦੀ ਆ ਹੈ ਨਾ, ਅਤੇ ਉਹਦੇ ਵਿੱਚ ਕਿ ਸਾਨੂੰ ਹੁਣ ਖੁਸ਼ੀ ਇੰਨੀ ਆ ਕਿ ਮਿਹਨਤ ਦਾ ਕੋਈ ਚੱਕਰ ਨਹੀਂ, ਜਿਹੜੀ ਸਾਨੂੰ ਖੁਸ਼ੀ ਮਿਲ ਰਹੀ ਆ ਉਹੀ ਸਾਡੇ ਲਈ ਸਭ ਤੋਂ ਵੱਡੀ ਸਾਡੀ ਜਿਹੜੀ ਇੱਕ ਪੇਮੈਂਟ ਆ।
ਹੂੰ ਠੀਕ ਹੈ।
ਹਾਂਜੀ।
ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ? ਤੁਹਾਡੀ ਇੰਨੀ ਸੋਹਣੀ ਸੋਚ ਹੈ ਕਿ ਅਯੋਧਿਆ ਰਾਮ ਮੰਦਿਰ ਬਣਿਆ ਹੈ, ਸਾਰੇ ਜਸ਼ਨ ਮਨਾ ਰਹੇ ਨੇ, ਪਰ ਤੁਹਾਡਾ ਜੋ ਕੰਮ ਹੈ ਉਸ ਤਰੀਕੇ ਦੇ ਨਾਲ ਤੁਸੀਂ ਗਿਫਟ ਦੇ ਰਹੇ ਹੋ ਲੋਕਾਂ ਨੂੰ, ਜ਼- ਆਪਣੀ ਖੁਸ਼ੀ ਜ਼- ਜ਼ਾਹਿਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸੋਚ ਮੈਮ ਆਪਣੀ ਤਾਂ ਆਪਾਂ ਤਾਂ ਇਹ ਇੰਨੇ ਹੀ ਹੈ ਨਾ ਇਹੀ ਸੋਚਦੇ ਹਾਂ ਕਿ ਨੈਗੇਟਿਵਿਟੀ ਨਹੀਂ ਫੈਲਾਉਣੀ ਚਾਹੀਦੀ। ਹਰ ਬੰਦੇ ਨੂੰ ਆਪਣੇ ਆਪਣੇ ਧਰਮ ਨਾਲ ਜੁੜਨਾ ਚਾਹੀਦਾ। ਕੋਈ ਵੀ ਧਰਮ ਕਿਸੇ ਨੂੰ ਵੀ ਗਲਤ ਗਾਈਡ ਨਹੀਂ ਕਰਦਾ। ਸਰਬ ਸਭ ਧਰਮ ਦੇ ਵਿੱਚ ਪਰਮਾਤਮਾ ਇੱਕ ਹੀ ਆ, ਬਸ ਉਹਦੇ ਰੂਪ ਅਤੇ ਨਾਮ ਉਹਦੇ ਅਲੱਗ ਅਲੱਗ ਨੇ, ਠੀਕ ਆ। ਅਤੇ ਇਸ ਲਈ ਸਭ ਨੂੰ ਮਤਲਬ ਕਿ ਪੋਜ਼ੀਟਿਵਿਟੀ ਫੈਲਾਉਣੀ ਚਾਹੀਦੀ ਆ। ਬਾਕੀ ਜੈ ਸ਼੍ਰੀ ਰਾਮ ਅਤੇ ਆਪਣੇ ਰਾਮ ਮੰਦਿਰ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਭ ਨੂੰ ਅਤੇ thank you.
ਤਾਂ ਇੱਕ ਹੋਰ ਗੱਲ ਆਪਾਂ ਹੁਣ ਤੁਹਾਡੇ ਨਾਲ ਕਰਨਾ ਚਾਹਾਂਗੇ ਜੋ Tattoo ਬਣਵਾਉਣ ਆਏ ਨੇ, ਠੀਕ ਹੈ, ਤੇ ਤੁਹਾਨੂੰ ਕਦ ਕਿੱਦਾਂ ਪਤਾ ਲੱਗਿਆ ਸੀ ਕਿ ਇਹ Tattoo ਬਣਾ ਰਹੇ ਨੇ, ਫ੍ਰੀ ਦੇ ਵਿੱਚ Tattoo ਬਣਾ ਰਹੇ?
ਹਾਂਜੀ ਹਾਂਜੀ।
ਐਕਚੁਅਲੀ ਅਸੀਂ Tattoo ਨਾ ਹਫ਼ਤੇ ਕੁ ਪਹਿਲਾਂ ਡਿਸਾਈਡ ਕੀਤਾ ਹੋਇਆ ਸੀਗਾ। ਮੇਰਾ ਇੱਕ ਫਰੈਂਡ ਹੈਗਾ, ਉਸਨੇ ਮੌਰੀ ਡਿਜ਼ਾਈਨ 'ਚੋਂ Tattoo ਕਰਾਉਣਾ ਸੀਗਾ ਆਪਣੀ ਫੋਰ ਆਰਮ 'ਤੇ। ਅਤੇ ਆਹ ਭਾਜੀ ਮੇਰੇ ਫਰੈਂਡ ਦੇ ਅੱਗੋਂ ਕਲੋਜ਼ ਫਰੈਂਡ ਹੈਗੇ ਆ, ਅਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਇਹ Tattoo ਬਣਾ ਰਹੇ ਨੇ। ਅਤੇ ਮੈਂ ਆਪਣੇ ਬ੍ਰਦਰ ਦਾ ਵੀ Tattoo ਕਰਾਉਣਾ ਸੀਗਾ, ਨੇਮ Tattoo। ਅਤੇ ਮੈਂ ਕਿਹਾ ਚੱਲ, ਮੈਨੂੰ ਸਵੇਰੇ ਦੱਸਿਆ ਵੀ ਆਪਾਂ Tattoo ਕਰਾਉਣਾ ਬ੍ਰਦਰ ਦੇ ਨਾਂ ਦਾ, ਅਤੇ ਇਹਨੇ ਮੈਨੂੰ ਸਟੋਰੀ ਦਿਖਾਈ ਵੀ ਇੱਦਾਂ ਇੱਦਾਂ। ਫਿਰ ਮੈਂ ਮੈਂ ਕਿਹਾ ਚਲੋ ਬਣਾ ਹੀ ਲੈਂਦੇ ਹਾਂ Tattoo।
ਹੂੰ
ਅਤੇ ਮੈਂ ਆਪਣੇ ਦੋਨੇ Tattoo ਕਵਰ ਕਰਾਉਣ ਆਇਆ ਬਸ ਅੱਜ।
ਠੀਕ ਹੈ।
ਹਾਂਜੀ।
ਤਾਂ ਸਰ, ਕਿੰਨੇ ਦਿਨ ਲਈ ਇਹ ਤੁਸੀਂ ਬਣਾ ਰਹੇ ਹੋ ਫ੍ਰੀ ਰਾਮ ਜੀ ਦੇ Tattoo?
ਮੈਂ ਮੈਮ ਇਹ ਇੱਕੀ ਤਰੀਕ ਤੋਂ ਲੈ ਕੇ ਬਾਈ ਅਤੇ ਤੇਈ ਤਰੀਕ ਤੱਕ ਆਪਾਂ ਤਿੰਨ ਦਿਨ ਤੱਕ ਬਣਾਉਣੇ ਆ, ਠੀਕ ਆ।
ਹੂੰ
ਹੁਣ ਤੱਕ ਮੇਰੀਆਂ ਆਪਣੀਆਂ ਵੀਹ ਪੱਚੀ ਬੁਕਿੰਗ ਹੋ ਚੁੱਕੀਆਂ ਨੇ, ਠੀਕ ਆ, ਅਤੇ ਬਾਕੀ ਆਪਣਾ ਹਜੇ ਇਹ ਪਹਿਲਾ Tattoo ਬਣ ਰਿਹਾ।
ਠੀਕ ਹੈ। ਹੂੰ ਤਾਂ ਲੋਕਾਂ ਨੂੰ ਪਸੰਦ ਆ ਰਿਹਾ ਹੈ ਤੁਹਾਡੀ ਇਹ ਚੀਜ਼?
ਹਾਂਜੀ।
ਕਿੰਨੇ ਕੁ ਖੁਸ਼ ਹੋ ਰਹੇ ਨੇ?
ਮੈਮ।
ਪਸੰ- ਪਸੰਦ ਆ ਰਿਹਾ ਤੁਹਾਨੂੰ?
ਪਸੰਦ ਤਾਂ ਆਉਣਾ ਹੀ ਹੈ ਜੀ, ਦੇਖੋ।
ਸ਼੍ਰੀ ਰਾਮ ਜੀ ਦਾ Tattoo ਬਣ ਰਿਹਾ ਹੈ।
ਪਹਿਲੀ ਗੱਲ ਤਾਂ ਇੱਕ ਸ਼ਰਧਾ ਹੈਗੀ ਆ, ਮੈਂ ਪਸੰਦ ਦੀ ਤਾਂ ਗੱਲ ਕਰੂੰਗਾ ਨਹੀਂ, ਠੀਕ ਹੈ ਜੀ। ਆਪਾਂ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਆ ਜੀ। ਦੇਖੋ ਸਾਨੂੰ ਜਿ ਜਿਸ ਜਿਸ ਚੀਜ਼ ਬਾਰੇ ਸਿਖਾਇਆ ਸੀ, ਸੁਣਿਆ, ਅਤੇ ਬਸ ਉਸ ਨੂੰ ਹੀ ਡੈਡੀਕੇਟ ਕਰਕੇ ਮੈਂ Tattoo ਬਣਵਾ ਰਿਹਾ।
ਬਿਲਕੁਲ, ਬਹੁਤ ਖੂਬਸੂਰਤੀ ਦੇ ਨਾਲ Tattoo ਬਣਾ ਰਿਹਾ। ਇਹ ਨਹੀਂ ਕਿ ਫ੍ਰੀ ਦੇ ਵਿੱਚ ਬਣਾ ਰਹੇ ਨੇ ਤਾਂ ਜਲਦੀ ਜਲਦੀ ਚ ਕੁਝ ਵੀ ਬਣਾਤਾ, ਨਹੀਂ, ਬਿਲਕੁਲ ਬਾਰੀਕੀ ਦੇ ਨਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਕਿ ਕਿੰਨੀ ਬਾਰੀਕੀ ਦੇ ਨਾਲ ਸ਼੍ਰੀ ਰਾਮ ਜੀ ਦਾ ਮੰਦਿਰ ਵੀ ਨੀਚੇ ਬਣਾਇਆ ਹੈ, ਹਨੂਮਾਨ ਜੀ ਵੀ ਬਣਾਏ ਨੇ, ਰਾਮ ਜੀ ਬਣਾਏ ਨੇ, ਕਿੰਨੀ ਖੂਬਸੂਰਤੀ ਦੇ ਨਾਲ Tattoo ਬਣਾਇਆ ਜਾ ਰਿਹਾ ਹੈ। ਤਾਂ ਫ੍ਰੀ ਦੇ ਵਿੱਚ ਇਸ ਖੁਸ਼ੀ ਦੇ ਵਿੱਚ ਇਹ ਜੋ ਨੌਜਵਾਨ ਹੈ ਅੱਜ Tattoo ਬਣਾ ਰਿਹਾ ਹੈ, ਤਾਂ ਤੁਸੀਂ ਵੀ ਜੇ ਬਣਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਆ ਸਕਦੇ ਹੋ, ਇਹਨਾਂ ਦੇ ਕੋਲ ਵਿਜ਼ਿਟ ਕਰ ਸਕਦੇ ਹੋ। ਫੁੱਲ ਟਾਈਮ Tattoo ਆਰਟਿਸਟ ਹੋ ਜਾਂ ਫਿਰ ਹੋਰ ਵੀ ਕੋਈ ਕੰਮ ਹੈ ਜਾਂ ਕੀ ਕਰਦੇ ਹੋ ਪੂਰਾ ਦਿਨ?
ਆਪਣਾ ਮੈਮ ਜਿਵੇਂ Tattoo ਦਾ ਕੰਮ ਤਾਂ ਹੈਗਾ ਹੀ ਆ, ਨਾਲ ਨਾਲ ਆਪਣਾ ਵੀਡੀਓਗ੍ਰਾਫੀ ਦਾ ਵੀ ਕੰਮ ਆ, ਮਿਊਜ਼ਿਕ ਪ੍ਰੋਡਕਸ਼ਨ ਦਾ ਵੀ ਕੰਮ ਆ ਅਤੇ ਆਪਣਾ ਅੱਕੂ ਰਾਈਟਰ YouTube channel ਵੀ ਆ। ਥੋੜ੍ਹਾ ਬਹੁਤ ਜਿਵੇਂ ਆਪਾਂ ਨੂੰ ਲਿਖਣ ਗਾਉਣ ਦਾ ਸ਼ੌਂਕ ਆ ਅਤੇ ਆਪਾਂ ਮਾੜਾ ਮਾੜਾ ਆਪਣਾ ਨਾਲ ਹੈ ਨਾ ਸ਼ੌਂਕ ਵੀ ਪੂਰਾ ਕਰੀ ਜਾਈਦਾ, ਨਾਲ ਆਪਣਾ ਕੰਮ ਵੀ ਚਲੋ ਕਰ ਲਈਦਾ ਵਾ। ਹਾਂਜੀ।
ਤੇ ਤੁਸੀਂ ਅ, ਜਿਵੇਂ ਮਿਊਜ਼ਿਕ ਵੀਡੀਓਜ਼ ਕਰਦੇ ਹੋ ਤਾਂ Tattoo ਫੁੱਲ ਟਾਈਮ ਕੰਮ ਨਹੀਂ ਹੈਗਾ ਤੁਹਾਡਾ, ਤਾਂ ਇਹਦੇ ਲਈ ਤੁਸੀਂ ਟਾਈਮ ਕੱਢਿਆ ਟੈਟੂਜ਼ ਬਣਾਉਣ ਦੇ ਲਈ, ਹੈ ਨਾ? ਕਿੰਨੇ ਵੀ ਕਲਾਇੰਟ ਆਣਗੇ ਤੁਹਾਨੂੰ ਬਣਾਉਣਾ ਹੈ, ਹੈ ਨਾ, ਫ੍ਰੀ ਦੇ ਵਿੱਚ।
ਹਾਂਜੀ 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 ਤਾਂ ਹੀ ਨਾ ਮੈਮ ਕਹਿ ਰਿਹਾ ਨਾ ਮੈਂ, ਤਾਂ ਹੀ ਤਿੰਨ ਦਿਨ ਆਪਣੇ ਸਿਰਫ Tattoo ਲਈ ਰੱਖੇ ਆ ਕਿ ਤਿੰਨ ਦਿਨ ਆਪਾਂ ਜਿਹੜੇ ਰਾਮ ਜੀ ਦੇ Tattoo ਕਰਨੇ ਨੇ।
ਠੀਕ ਹੈ।
ਹਾਂਜੀ।
ਤਾਂ ਸੇਵਾ ਹੈ ਇਹ, ਫ੍ਰੀ ਦੇ ਵਿੱਚ Tattoo ਬਣਾਉਣੇ, ਉਹ ਵੀ ਸ਼੍ਰੀ ਰਾਮ ਜੀ ਦੇ।
ਸੇਵਾ ਤਾਂ ਚਲੋ ਮੈਮ ਆਪਾਂ ਤਾਂ ਇੰਨੀ ਔਕਾਤ ਆਪਣੀ ਹੈ ਨਹੀਂ ਕਿ ਸੇਵਾ ਕਰੀਏ, ਉਹ ਵੀ ਸ਼੍ਰੀ ਰਾਮ ਜੀ ਦੀ। ਉਹਨਾਂ ਦੇ ਤਾਂ ਵੈਸੇ ਹੀ ਬਹੁਤ ਵੱਡੇ ਵੱਡੇ ਭਗਤ ਨੇ ਜਿਵੇਂ ਹਨੂੰਮਾਨ ਜੀ, ਠੀਕ ਆ। ਆਪਾਂ ਤਾਂ ਮਤਲਬ ਕਿ ਆਪਣਾ ਇੱਕ ਆਪਣੀ ਖੁਸ਼ੀ ਆਪਣੀ ਪ੍ਰਾਪਤ ਕਰ ਰਹੇ ਹਾਂ ਕੰਮ ਕਰਕੇ, ਹੋਰ ਆਪਾਂ ਨੂੰ ਇਹਦਾ ਕੋਈ ਉਹ ਨਹੀਂ ਹੈਗਾ ਕਿ ਆਪਾਂ ਸੇਵਾ ਕਰ ਰਹੇ ਜਿੱਦਾਂ ਕਹੀਏ, ਹੈ ਨਾ। ਸੇਵਾ ਤਾਂ ਕਿਸੇ ਗਰੀਬ ਦੀ ਹੈਲਪ ਕਰਨਾ ਜਾਂ ਕੋਈ ਚੰਗਾ ਕੰਮ ਕਰਨਾ ਜਾਂ ਹੈ ਨਾ ਕਿਸੇ ਜ਼ਰੂਰਤਮੰਦ ਦੀ ਮਦਦ ਕਰਨਾ, ਉਹ ਵੀ ਇੱਕ ਸੇਵਾ ਹੋ ਜਾਂਦੀ ਆ। ਪਰ ਇਹ ਤਾਂ ਮੈਂ ਆਪਣੀ ਖੁਸ਼ੀ ਲਈ ਕਰ ਰਿਹਾ, ਮੈਨੂੰ ਖੁਸ਼ੀ ਮਿਲਦੀ ਹੈ ਇਸ ਚੀਜ਼ ਦੇ ਲਈ।
ਹੂੰ
ਪਹਿਲਾਂ Tattoo ਬਣਾਉਂਦੇ ਹਾਂ ਤਾਂ ਚਲੋ ਪੈਸੇ ਮਿਲ ਜਾਂਦੇ ਆ, ਹੈ ਨਾ, ਪੈਸਿਆਂ ਨਾਲ ਵੀ ਆਪਾਂ ਨੂੰ ਖੁਸ਼ੀ ਮਿਲਦੀ ਆ, ਪਰ ਇਹ ਜਿਹੜੀ ਖੁਸ਼ੀ ਹੈ ਜ਼ਿਆਦਾ ਉੱਪਰਲੇ ਲੈਵਲ ਦੀ ਆ, ਇਹ ਚੀਜ਼ ਆ ਬਸ।
ਹੂੰ
ਹਾਂਜੀ। ਪੂਰਾ ਨਾਮ ਮੈਮ ਵੈਸੇ ਮੇਰਾ ਜਿਹੜਾ I D 'ਤੇ ਨਾਮ ਆ ਅੱਕੂ ਰਾਈਟਰ ਹੈ ਨਾ, Tattoo studio ਦਾ ਨਾਮ ਹੈਗਾ ਲੁਧਿਆਣਾ Tattoo ਸਟੂਡੀਓ, ਅਤੇ ਉੱਦਾਂ ਮੇਰਾ ਨਾਮ ਹੈਗਾ ਅਕਸ਼ੇ ਭਗਤ।
ਠੀਕ ਹੈ।
ਹਾਂਜੀ।
ਭਗਤ ਹੈ, ਨਾਮ 'ਚ ਵੀ ਭਗਤ ਹੈ, ਕੰਮ ਵੀ ਭਗਤਾਂ ਵਾਲੇ ਹੋ ਰਹੇ ਨੇ ਅੱਜ।
ਹਾਂਜੀ ਹਾਂਜੀ ਨਾਮ ਵੀ ਭਗਤ ਹੈ। ਹਾਂਜੀ ਹਾਂਜੀ।
ਤਾਂ ਇਹ ਸੀਗੇ ਸਾਡੇ ਨਾਲ ਅੱਕੂ ਰਾਈਟਰ, ਜੋ ਸਿਰਫ Tattoo ਹੀ ਨਹੀਂ ਬਣਾਉਂਦੇ, ਮਿਊਜ਼ਿਕ ਵੀਡੀਓਜ਼ ਕਰਦੇ ਨੇ। ਤਾਂ ਤੁਸੀਂ ਦੇਖੀ ਹੋਣੀ ਪੂਰੀ ਜੋ ਇਹਨਾਂ ਦੀ ਗੱਲਬਾਤ ਹੋਈ ਸਾਡੇ ਨਾਲ ਕਿ ਆਪਣੀ ਸ਼ਰਧਾ ਭਾਵਨਾ ਦੇ ਨਾਲ ਇਹ ਜਿਹੜਾ ਵੀ ਕੋਈ ਇਹਨਾਂ ਦੇ ਕੋਲ ਆ ਰਿਹਾ ਹੈ ਤਾਂ ਸ਼੍ਰੀ ਰਾਮ ਜੀ ਦਾ Tattoo ਬਣਾ ਰਹੇ ਨੇ, ਇਸ ਤਰੀਕੇ ਦੇ ਨਾਲ ਆਪਣੀ ਖੁਸ਼ੀ ਜ਼ਾਹਿਰ ਕਰ ਰਹੇ ਨੇ। ਜੇਕਰ ਤੁਸੀਂ ਵੀ ਇਹਨਾਂ ਤੋਂ Tattoo ਬਣਵਾਉਣਾ ਚਾਹੁੰਦੇ ਹੋ, ਸਿਰਫ ਰਾਮ ਜੀ ਦੇ ਹੀ ਨਹੀਂ, ਹੋਰ ਵੀ ਇਹਨਾਂ ਦੀ ਕਲਾਕ੍ਰਿਤੀ ਅਸੀਂ ਦੇਖੀ, ਬਹੁਤ ਖੂਬਸੂਰਤੀ ਦੇ ਨਾਲ Tattoo ਬਣਾਉਂਦੇ ਨੇ। ਤਾਂ ਇਸ ਤਰੀਕੇ ਦੀ ਵਧੇਰੀ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi.